ਅਸੀਂ ਤਾਂ ਪਹਿਲਾਂ ਤੋਂ ਸ਼ੁਰੂ ਕਰ ਰੱਖੀ ਹੈ। ਅਸੀਂ ਖੁਦ ਵੀ ਜਾ ਕੇ ਆਏ ਹਾਂ ਨਾਂਦੇੜ ਸਾਹਿਬ, ਪਟਨਾ ਸਾਹਿਬ, ਔਰ ਅਸੀਂ ਪੰਜੇ ਤਖਤਾਂ ਨੂੰ ਜੋੜਨ ਵਾਲਾ ਵੀ ਇੱਕ ਜਿਹੜਾ ਮੈਂ ਪਾਰਲੀਮੈਂਟ 'ਚ ਵੀ ਉਦੋਂ ਬੋਲਿਆ ਸੀਗਾ ਕਿ ਇੱਕੋ ਹੀ ਜਿਵੇਂ ਇੱਕ ਟ੍ਰੇਨ ਚੱਲਦੀ ਹੈ ਪੈਲੇਸ ਔਨ ਵੀਲਸ, ਜਿਹ 'ਚ ਰਾਜਸਥਾਨ ਦਾ ਕਰਾਉਂਦੇ ਨੇ, ਤੇ ਸਿੱਖੀਜ਼ਮ ਔਨ ਵੀਲਸ ਦੇ ਜੇ ਕਿਤੇ ਇਸ ਤਰ੍ਹਾਂ ਦਾ ਹੋਵੇ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਟ੍ਰੇਨ ਚੱਲੇ, ਪਹਿਲਾ ਮੁਕਾਮ ਜਿਹੜਾ ਪਹਿਲਾ ਪੜਾਅ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋਵੇ, ਇੱਥੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ, ਫਿਰ ਤਖਤ ਸ੍ਰੀ ਨਾਂਦੇੜ ਸਾਹਿਬ, ਉਸ ਤੋਂ ਬਾਅਦ ਫਿਰ ਬਠਿੰਡੇ, ਕਿਉਂਕਿ ਬਠਿੰਡੇ ਤੋਂ ਤਲਵੰਡੀ ਸਾਬੋ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ 20 ਕਿਲੋਮੀਟਰ ਦੀ ਰੇਲਵੇ ਲਾਈਨ ਨਹੀਂ ਹੈਗੀ, ਤਾਂ ਜੇ ਕਿਤੇ ਉਹ ਰੇਲਵੇ ਲਾਈਨ ਬਣ ਕੇ ਤਾਂ ਬਹੁਤ ਦੁਨੀਆ ਇਹੋ ਜਿਹੀ ਹੈ ਜਿਹੜੀ ਕਹਿੰਦੀ ਹੈ ਕਿ ਸਾਨੂੰ ਪੰਜੇ ਤਖਤਾਂ ਦਾ ਇੱਕੋ ਵਾਰ ਦਰਸ਼ਨ ਹੋ ਜਾਣ, ਚਾਹੇ ਉਹ ਬਾਹਰ ਬੈਠੇ ਨੇ। ਉਸ ਟ੍ਰੇਨ ਦੀ ਮੈਨੂੰ ਪਤਾ ਕਿ ਉਹਦੀ ਬੁਕਿੰਗ ਨਹੀਂ ਮਿਲਣੀ, ਜਿਹੜੀ ਹਜ਼ੂਰ ਸਾਹਿਬ ਨੂੰ ਗੱਡੀ ਜਾਂਦੀ ਹੈ ਸੱਚਖੰਡ ਐਕਸਪ੍ਰੈਸ, ਉਹਦੀ 2-2 3-3 ਮਹੀਨਿਆਂ ਦੀ ਵੇਟਿੰਗ ਹੈ। ਸੋ ਇਹਦਾ ਮਤਲਬ ਸਾਨੂੰ ਜੇ ਕੋਈ ਇੱਦਾਂ ਦਾ ਮੈਕੈਨਿਜ਼ਮ ਤਿਆਰ ਹੋ ਜੇ, ਰੇਲਵੇ ਮੰਤਰਾਲੇ ਨਾਲ ਅਸੀਂ ਇਨ ਟੱਚ ਹਾਂ, ਤਾਂ ਇਹਦੇ ਵਰਗੀ ਰੀਸ ਨਹੀਂ ਕੋਈ। ਜੇ ਇੱਕੋ ਸਮੇਂ ਤੇ ਇੱਕ ਪੰਜੇ ਤਖਤਾਂ ਦੇ ਦਰਸ਼ਨ ਵੀ ਹੋ ਜਾਣਗੇ, ਬੱਚਿਆਂ ਨੂੰ ਵੀ ਇਤਿਹਾਸ ਦਾ ਪਤਾ ਲੱਗੂਗਾ ਕਿ ਕਿਵੇਂ ਲੜਾਈਆਂ ਲੜੀਆਂ ਗਈਆਂ, ਕਿੰਨੀਆਂ ਕੁਰਬਾਨੀਆਂ ਹੋਈਆਂ। ਤਾਂ ਇਹ ਬਹੁਤ ਇੱਕ ਐਜੂਕੇਸ਼ਨ ਟ੍ਰਿਪ ਵੀ ਹੋਊਗਾ, ਧਾਰਮਿਕ ਟ੍ਰਿਪ।
ਹੁਣ ਤਾਂ ਰੇਲ ਵਿਭਾਗ ਵੀ ਪੰਜਾਬ ਦੇ ਮੰਤਰੀ ਸਾਹਿਬ ਕੋਲੇ ਹੈ ਜੀ, ਉਹਨਾਂ ਨੂੰ ਕਹੋਗੇ?
ਕੋਸ਼ਿਸ਼ ਕਰੋਗੇ? ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਇਹ ਕਿਉਂਕਿ ਅਸੀਂ ਜਿਸ ਪੱਧਰ ਤੇ ਅਸੀਂ ਬੱਸਾਂ ਕਰ ਸਕਦੇ ਹਾਂ, ਬੱਸਾਂ ਵਾਲਾ ਚੱਲ ਰਿਹਾ ਸਾਡਾ। ਬੱਸਾਂ ਜਿਹੜੀਆਂ ਉਹ ਦਰਬਾਰ ਸਾਹਿਬ ਵੀ ਜਾਂਦੀਆਂ, ਬੱਸਾਂ ਅਜਮੇਰ ਸ਼ਰੀਫ ਵੀ ਜਾਂਦੀਆਂ, ਮਲੇਰਕੋਟਲੇ ਤੋਂ ਬੱਸ ਜਾਂਦੀ ਹੈ, ਖਾਟੂ ਸ਼ਾਮ ਵੀ ਬੱਸ ਜਾਂਦੀ ਹੈ, ਤੇ ਦਿੱਲੀ ਦੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾ ਕੇ ਆਉਂਦੇ। ਪੰਜਾਬ ਦੇ ਤਾਂ ਚਲੋ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਇਤਿਹਾਸਕ, ਉਹਨਾਂ ਦਾ ਲੈ ਕੇ ਜਾਂਦੇ ਹਾਂ, ਔਰ ਬਿਲਕੁਲ ਮੁਫਤ ਹੈ, ਔਰ ਵਿੱਚ ਉਹਨਾਂ ਨੂੰ ਖਾਣ ਪੀਣ ਰਹਿਣ ਦਾ ਸਾਰਾ ਪ੍ਰਬੰਧ ਸਰਕਾਰ ਕਰਦੀ। ਦੇਖੋ, ਇਸ ਇਤਿਹਾਸ ਨੂੰ ਕਿਤਾਬਾਂ ਰਾਹੀਂ ਤਾਂ ਪੜ੍ਹਾਉਂਦੇ ਹਾਂ, ਜੇ ਪ੍ਰੈਕਟੀਕਲੀ ਇਸ ਇਤਿਹਾਸ ਨੂੰ ਪੜ੍ਹਾਉਣ ਦੇ ਬੱਚਿਆਂ ਨੂੰ ਦੱਸਣ 'ਚ ਕਾਮਯਾਬ ਹੋ ਗਏ ਤਾਂ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਇਹਦੇ ਵਾਸਤੇ ਕੋਈ ਬਜਟ ਨਹੀਂ ਦੇਖਣਾ ਚਾਹੀਦਾ। ਮੈਂ ਨਹੀਂ ਦੇਖਦਾ ਇਸ ਮਾਮਲੇ 'ਚ ਬਜਟ। ਮੈਂ ਭਾਈ ਸਾਹਿਬ ਨਾਲ ਵੀ ਗੱਲ ਕੀਤੀ ਹੈ, ਕੋਈ ਵੀ ਕਿਸੇ ਕਿਸਮ ਦਾ ਕੋਈ ਗੁਰਦੁਆਰਾ ਸਾਹਿਬ ਦੀ ਸੇਵਾ ਜਾਂ ਕੋਈ ਆਲੇ ਦੁਆਲੇ ਸੜਕਾਂ ਜਾਂ ਕੋਈ ਪਾਰਕਿੰਗ, ਜਿਵੇਂ ਸਾਨੂੰ ਜਦੋਂ ਫਤਿਹਗੜ੍ਹ ਸਾਹਿਬ ਦੀ ਸਭਾ ਹੋ ਕੇ ਹਟੀ ਪਿਛਲੇ 2 ਵਾਰ ਤੋਂ, ਅਸੀਂ ਬਹੁਤ ਸ਼ਾਨਦਾਰ ਪ੍ਰਬੰਧ ਉੱਥੇ ਸੀ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ, ਸ਼ਟਲ ਬੱਸਾਂ ਚਲਾਈਆਂ ਤੇ ਪਾਰਕਿੰਗ ਦਾ ਪ੍ਰਬੰਧ, ਫਿਰ 17-18 ਸੜਕਾਂ ਨੇ ਜਿਹੜੀਆਂ ਕਿ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਵੱਲ ਨੂੰ ਠੰਡੇ ਬੁਰਜ ਗੁਰਦੁਆਰਾ ਸਾਹਿਬ ਨੂੰ ਜਾਂਦੀਆਂ ਨੇ, ਉਹਨਾਂ ਦੀ ਰਿਪੇਅਰ ਜਾਂ ਉਹਨਾਂ ਦੀ ਚੌੜਾਈ ਕਰਦਾ ਹੋ ਗਿਆ। ਫਿਰ ਕਿਉਂਕਿ ਭੀੜ ਇੰਨੀ ਹੋ ਜਾਂਦੀ ਹੈ, ਕਈ ਵਾਰ ਬੱਚੇ ਗੁੰਮ ਹੋ ਜਾਂਦੇ ਆ, ਕੋਈ ਕਿਸੇ ਦੇ ਕੋਈ ਹੋਰ ਕੀਮਤੀ ਸਮਾਨ ਗੁੰਮ ਹੋ ਗਿਆ, ਉਹਦੇ ਵਾਸਤੇ ਅਸੀਂ ਹੈਲਪ ਸੈਂਟਰ ਤਿਆਰ ਕੀਤੇ। ਕੋਈ ਕਿਸੇ ਕਿਸਮ ਦੀ ਦਿੱਕਤ ਨਾ ਸੰਗਤ ਨੂੰ ਆਵੇ, ਸਾਡਾ ਫਰਜ਼ ਬਣਦਾ ਹੈ ਕਿ
ਅੱਜ ਕੁਛ ਗਿਆਨੀ ਜੀ ਨੇ ਡਿਮਾਂਡ ਰੱਖੀ ਹੈ ਤੁਹਾਡੇ ਨਾਲ।
ਗਿਆਨੀ ਜੀ ਨੇ ਤਾਂ ਕਿਹਾ ਕਿ ਇੰਨੀ ਜ਼ਿਆਦਾ ਕਿਰਪਾ ਪਹਿਲਾਂ ਹੀ ਇਸ ਜਗ੍ਹਾ ਤੇ ਹੈ। ਮੈਂ ਕਿਹਾ ਵੀ ਜੇ ਸਰਕਾਰ ਵੱਲੋਂ ਕੋਈ ਸੇਵਾ, ਮੈਂ ਕੋਈ ਗ੍ਰਾਂਟ ਨਹੀਂ ਕਹੂੰਗਾ, ਸੇਵਾ ਸਰਕਾਰ ਵੱਲੋਂ ਕੋਈ ਲਾਉਣੀ ਹੋਈ ਤਾਂ ਤੁਸੀਂ ਜਦੋਂ ਮਰਜ਼ੀ। ਉਹਨਾਂ ਨੇ ਕਿਹਾ ਕਿ ਅਫਸਰ ਸਾਹਿਬਾਨ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਤੇ ਕਦੇ ਹੋਇਆ ਸੇਵਾ ਦਾ ਮੌਕਾ ਮਿਲਿਆ ਪ੍ਰਮਾਤਮਾ ਨੇ ਦਿੱਤਾ ਜ਼ਰੂਰ।
CM ਸਾਹਿਬ, ਨਵੀਂ ਸਿਆਸੀ ਪਾਰਟੀ ਬਣਨ ਜਾ ਰਹੀ ਹੈ ਪੰਜਾਬ ਦੇ ਵਿੱਚ।
ਇੱਥੇ ਆਪਾਂ ਇੱਥੇ ਗੁਰੂ ਸਾਹਿਬ ਦੇ ਦਰਬਾਰ ਚ ਆਏ ਹੋਏ ਹਾਂ, ਇੱਥੇ ਆਪਾਂ ਕੋਈ ਰਾਜਨੀਤੀ ਕਰਨੀ।